ਇੱਕ ਲਾਈਫ ਚੇਂਜਿੰਗ ਇਵੈਂਟ ਹੁੰਦਾ ਹੈ ਲਾਈਫ ਦੇ ਵਿੱਚ, ਜਦੋਂ ਵੀ ਬੰਦਾ ਸੱਚੀ ਬੰਦਾ ਆਪਣੇ ਹੱਥ ਖੜ੍ਹੇ ਕਰ ਦਿੰਦਾ ਵੀ ਬਸ ਰੱਬਾ ਤੂੰ ਹੀ, ਤੂੰ ਹੀ, ਤੂੰ ਹੀ ਮੈਨੂੰ ਬਚਾ ਲਿਆ। ਉਹਨੂੰ ਅਸੀਂ ਕਹਿੰਦੇ ਹਾਂ ਕਿ ਲਾਈਫ ਚੇਂਜਿੰਗ ਇਵੈਂਟ ਜਾਂ ਗਵਾਹੀ ਜਿਹੜੀ ਹੈਗੀ ਮੇਰੀਆਂ, ਘੱਟੋ ਘੱਟ ਖੁਦਾਵੰਦ ਨੇ ਮੈਨੂੰ 3 ਜਾਂ 4 ਵਾਰ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ ਹੈ। ਮੇਰਾ 3 ਤੋਂ 4 ਵਾਰ ਇੰਨਾ ਖਤਰਨਾਕ, ਇੰਨਾ ਭਿਆਨਕ ਐਕਸੀਡੈਂਟ ਹੋਏ ਆ ਅਤੇ ਮੇਰੀ ਇਹੀ ਗਵਾਹੀ ਆ ਖੁਦਾਵੰਦ ਦੇ ਵਿੱਚ। ਇੱਕ ਵਾਰ ਜਦੋਂ ਮੈਂ ਲਵਲੀ ਇੰਸਟੀਟਿਊਟ ਜਾਂਦਾ ਹੁੰਦਾ ਸੀਗਾ ਅਤੇ ਮੈਂ ਤਾਂ ਮੇਰਾ ਫਰੈਂਡ ਪਲਸਰ ਮੋਟਰਸਾਈਕਲ ਹੁੰਦਾ ਸੀਗਾ ਉਦੋਂ ਮੇਰੇ ਫਰੈਂਡ ਕੋਲ, ਮੈਂ ਉਹਦੇ ਨਾਲ ਹੀ ਜਾਂਦਾ ਸੀ। ਉਹ ਪਿੱਛੇ ਬੈਠਾ ਸੀ ਅਤੇ ਮੈਂ ਉਹਦਾ BIKE ਚਲਾ ਰਿਹਾ ਸੀ। ਮੈਨੂੰ ਯਾਦ ਆ, ਅੱਜ 2024 ਆ, ਅੱਜ ਤੋਂ 16 ਕੁ ਸਾਲ ਪਹਿਲਾਂ ਦੀ ਗੱਲ ਆ, ਜਦੋਂ ਮੈਂ ਗ੍ਰੈਜੂਏਸ਼ਨ ਕਰਦਾ ਹੁੰਦਾ ਸੀਗਾ, BBA ਕਰਦਾ ਸੀਗਾ ਮੈਂ, ਅਤੇ ਅਸੀਂ 100 ਦੀ ਸਪੀਡ 'ਤੇ ਜਾ ਰਹੇ ਸੀ। ਚਲੋ ਸਾਡੀ ਵੀ ਗਲਤੀ ਆ, ਉਦੋਂ ਉਮਰ ਵੀ ਘੱਟ ਸੀਗੀ ਅਤੇ ਇੱਕ ਗੱਡੀ ਸਾਡੇ ਸਾਹਮਣੇ ਅਚਾਨਕ ਉਹ ਸਾਈਡ ਰੋਡ ਤੋਂ ਮੇਨ ਰੋਡ 'ਤੇ ਆ ਗਈ ਅਤੇ 100 ਦੀ ਸਪੀਡ 'ਤੇ ਸਾਡਾ BIKE ਉਹਨਾਂ ਦੀ ਪਿੱਛੇ ਗੱਡੀ ਵਿੱਚ ਵੱਜਾ ਸੀਗਾ।